ਕਾਮਨਵੈਲਥ games ਸ਼ੁਰੂ ਹੋਣ ਵਿੱਚ ਹੁਣ ਸਿਰਫ ਇੱਕ ਦਿਨ ਦਾ ਸਮਾਂ ਬਾਕੀ ਹੈ। ਕੀ ਉਮੀਦਾਂ ਨੇ ਭਾਰਤ ਦੇ ਸਾਬਕਾ Hockey ਕਪਤਾਨ Rajpal Singh ਨੂੰ ਭਾਰਤੀ Hockey ਟੀਮ ਤੋਂ ਤੇ ਪੂਰੇ ਦੇ ਪੂਰੇ ਭਾਰਤੀ ਕੰਟਿੰਜੈਂਟ ਤੋਂ? ਆਓ ਉਹਨਾਂ ਤੋਂ ਹੀ ਸੁਣਦੇ ਹਾਂ। ਰਾਜਪਾਲ ਜੀ, ਕਾਮਨਵੈਲਥ games ਸ਼ੁਰੂ ਹੋਣ ਜਾ ਰਹੀਆਂ, Hockey ਟੀਮ ਤੋਂ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹਾਂਗੇ ਕੀ ਐਕਸਪੈਕਟੇਸ਼ਨਸ ਹੈ, ਕੀ ਉਮੀਦਾਂ ਨੇ, ਕੀ ਕਰਨ ਵਾਲੀ ਹੈ Hockey ਟੀਮ ਇਸ ਵਾਰ?
ਜੇ Hockey ਟੀਮ ਦੀ ਗੱਲ ਕੀਤੀ ਜਾਵੇ ਤਾਂ ਮੈਨੂੰ ਤਾਂ ਬਹੁਤ ਉਮੀਦਾਂ ਨੇ ਕਿ ਵਧੀਆ ਪਰਫੋਰਮੈਂਸ ਰਹੂਗੀ, ਕਿਉਂਕਿ ਜੇ ਆਪਾਂ ਵਰਲਡ ਕੱਪ ਦੀ ਗੱਲ ਕਰੀਏ, ਵਰਲਡ ਕੱਪ 'ਚ ਬੇਸ਼ੱਕ ਅਸੀਂ ਮੈਚ ਨਹੀਂ ਜਿੱਤੇ ਜ਼ਿਆਦਾ, ਪਰ ਸਾਡੀ ਪਰਫੋਰਮੈਂਸ ਬਹੁਤ ਵਧੀਆ ਰਹੀ। ਅਤੇ ਦੂਜਾ ਜੇ ਪੂਲ ਦੀ ਗੱਲ ਕੀਤੀ ਜਾਵੇ ਵੀ ਸਾਡੇ ਫੇਵਰ 'ਚ ਹੀ ਹੈ, ਕਿਉਂਕਿ ਆਸਟ੍ਰੇਲੀਆ ਸਾਡੇ ਪੂਲ 'ਚ ਹੀ ਹੈ। ਜੇ ਅਸੀਂ ਕਿਤੇ ਸੈਕਿੰਡ ਵੀ ਆਉਂਦੇ ਪੂਲ 'ਚ ਤਾਂ ਅਸੀਂ ਫਿਰ ਵੀ ਸੈਮੀਫਾਈਨਲ ਕੁਆਲੀਫਾਈ ਕਰਦੇ ਹਾਂ, ਅਤੇ ਦੂਸਰੇ ਬੰਨੇ ਨਿਊਜ਼ੀਲੈਂਡ ਜਾਂ ਇੰਗਲੈਂਡ ਨਾਲ ਹੀ ਸਾਡਾ ਮੈਚ ਪਊਗਾ, ਅਤੇ ਜਿਹੜੀ ਕਿ ਸਾਡੇ ਬਰਾਬਰ ਦੀਆਂ ਟੀਮਾਂ ਨੇ, ਅਤੇ ਸਾਡੇ ਚਾਂਸ ਵੱਧ ਨੇ ਦੁਬਾਰਾ ਤੋਂ ਸੈਮੀਫਾਈਨਲ ਖੇਡਣ ਦੇ ਅਤੇ ਫਾਈਨਲ ਖੇਡਣ ਦੇ। ਅਤੇ ਜੇ ਪ੍ਰੈਸ਼ਰ ਦੀ ਗੱਲ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਕਿ ਕੋਚ 'ਤੇ ਜ਼ਿਆਦਾ ਪ੍ਰੈਸ਼ਰ ਹੈ ਐਤਕੀ, ਜਿੱਦਾਂ ਦੀ ਕੋਚ ਦੀ ਸਟੇਟਮੈਂਟ ਆ ਰਹੀ ਹੈ, ਥੋੜ੍ਹੀ ਜਿਹੀ ਆਪਣੇ ਆਪ ਨੂੰ ਸੇਫ ਸਾਈਡ 'ਤੇ ਰੱਖ ਕੇ ਚੱਲ ਰਿਹਾ ਕੋਚ ਕਿ ਅਸੀਂ ਐ ਐਤਕੀ ਟੋਪ ਫੋਰ 'ਚ ਕੁਆਲੀਫਾਈ ਕਰਾਂਗੇ, ਜਾਂ ਅੱਜ ਦੀ ਸਟੇਟਮੈਂਟ ਜਿਹੜੀ ਹਿੰਦੁਸਤਾਨ ਟਾਈਮ 'ਚ ਆਈ ਆ, ਉਹ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਉਹਨੇ ਆਪਣੀ ਸੇਫ ਸਾਈਡ ਰੱਖ ਕੇ ਹੀ ਇਹ ਸਟੇਟਮੈਂਟ ਦਿੱਤੀ ਆ। ਪਰ ਪਲੇਅਰ ਵੱਲੋਂ ਦੇਖਿਆ ਜਾਵੇ ਜਾਂ ਜਿਸ ਤਰੀਕੇ ਦੀ ਟੀਮ ਦੀ ਸਿਲੈਕਸ਼ਨ ਹੋਈ ਆ, ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਟੀਮ ਬਣੀ ਆ ਅਤੇ ਪਰਫੋਰਮੈਂਸ ਚੰਗੀ ਹੋਣੀ ਚਾਹੀਦੀ ਹੈ।
ਜੇਕਰ ਓਵਰਆਲ ਟੀਮ ਦੀ ਗੱਲ ਕੀਤੀ ਜਾਏ, ਆਮ ਤੌਰ ਤੇ ਜਦੋਂ ਵੀ ਕੋਈ ਟੀਮ ਕਿਸੇ ਵੱਡੇ ਟੂਰਨਾਮੈਂਟ 'ਚ ਪਾਰਟਿਸਿਪੇਟ ਕਰਨ ਜਾਂਦੀ ਹੈ, ਦੋ ਗੋਲਕੀਪਰਸ ਨਾਲ ਹੁੰਦੇ ਆ, ਪਰ ਇਸ ਟੂਰਨਾਮੈਂਟ ਦੇ ਵਿੱਚ ਚਾਹੇ ਮਹਿਲਾ Hockey ਟੀਮ ਦੀ ਗੱਲ ਕੀਤੀ ਜਾਏ, ਚਾਹੇ ਗੱਲ ਕੀਤੀ ਜਾਏ ਮੈਨ Hockey ਟੀਮ ਦੀ, ਗੋਲਕੀਪਰ ਇੱਕ ਇੱਕ ਹੀ ਹੈ। ਮਹਿਲਾ Hockey ਟੀਮ ਨਾਲ ਸਵਿਤਾ ਪੁਨੀਆ ਗਈ ਹੋਈ ਹੈ ਤੇ ਪੁਰਸ਼ Hockey ਟੀਮ ਦੇ ਨਾਲ ਪੀ ਸ਼੍ਰੀਜੇਸ਼ ਗਏ ਹੋਏ ਨੇ। ਤਾਂ ਕੀ ਲੱਗਦਾ ਕਿ ਕਿਤੇ ਗੋਲਕੀਪਰ ਇੱਕ ਘੱਟ ਰੱਖਣ ਨਾਲ ਟੀਮ ਦੀ ਸਟਰੈਂਥ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਾਂ ਇਹ ਜੋ ਰਿਸਕ ਲਿਆ ਗਿਆ ਇਹ ਕਿਤੇ ਬੈਕਫਾਇਰ ਤਾਂ ਨਹੀਂ ਕਰ ਜਾਏਗਾ?
ਨਹੀਂ, ਜੇ ਇੱਕ ਗੋਲਕੀਪਰ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵਧੀਆ ਚੀਜ਼ ਹੈ। ਇੱਕ ਤਾਂ ਸਾ ਇਹ ਚੀਜ਼ ਸ਼ੋਅ ਕਰਦੀ ਹੈ ਕਿ ਅਸੀਂ ਪੂਰੇ ਅਟੈਕਿੰਗ ਮੂਡ 'ਚ ਚੱਲੇ ਹਾਂ, ਅਸੀਂ ਜਿੱਤਣ ਚੱਲੇ ਹਾਂ। ਸਾਡੇ ਕੋਲ ਇੱਕ ਗੋਲਕੀਪਰ ਹੀ ਬਹੁਤ ਹੈ, ਕਿਉਂਕਿ ਜੇ ਦੋ ਹਜ਼ਾਰ ਦਸ ਦੀ ਗੱਲ ਕੀਤੀ ਜਾਵੇ, ਦੋ ਹਜ਼ਾਰ ਦਸ ਦੇ ਵਿੱਚ ਕਾਮਨਵੈਲਥ ਏਸ਼ੀਅਨ ਗੇਮ ਸਾਡੇ ਕੋਲ ਇੱਕ ਗੋਲਕੀਪਰ ਸੀ, ਪਰ ਦੋ ਹਜ਼ਾਰ ਬਾਰਾਂ ਦੇ ਓਲੰਪਿਕ ਦੇ ਵਿੱਚ ਸਿਰਫ ਇੱਕੋ ਟੀਮ ਸੀ ਓਲੰਪਿਕ ਜਿਹਦੇ ਕੋਲ ਦੋ ਗੋਲਕੀਪਰ ਸੀ, ਉਹ India ਸੀ ਅਤੇ ਬਾਰ੍ਹਵੇਂ ਨੰਬਰ 'ਤੇ ਆਏ ਸੀ। It means ਕਿ ਕਿਤੇ ਨਾ ਕਿਤੇ ਸਾਡੀ ਸਬਸਟੀਟਿਊਸ਼ਨ ਜਿਹੜੀ ਸਟਰੈਂਥ ਹੈ ਜਾਂ ਬੈਂਚ ਸਟਰੈਂਥ ਉਹ ਘੱਟ ਜਾਂਦੀ ਹੈ। ਅਤੇ ਐਤਕੀ ਬਹੁਤ ਵਧੀਆ ਸਿਲੈਕਸ਼ਨ ਹੋਈ ਹੈ ਟੀਮ ਦੀ, ਬਹੁਤ ਵਧੀਆ ਬੈਲੈਂਸ ਟੀਮ ਬਣੀ ਆ ਅਤੇ ਇੱਕ ਗੋਲਕੀਪਰ ਆ, ਅਤੇ ਮੈਨੂੰ ਲੱਗਦਾ ਕਿ ਬਹੁਤ ਵਧੀਆ ਪਰਫੋਰਮੈਂਸ ਰਹੂਗੀ।
ਇਹਨਾਂ ਕਾਮਨਵੈਲਥ games ਨੂੰ ਦੇਖਦੇ ਹੋਏ ਕਿ ਉਹ ਕਾਮਨਵੈਲਥ games ਵੀ ਯਾਦ ਆਉਂਦੀਆਂ ਜਦੋਂ ਤੁਸੀਂ ਖੁਦ ਵੀ ਹਿੱਸਾ ਸੀ ਕਾਮਨਵੈਲਥ games ਦੇ?
ਹਾਂ, ਸਪੈਸ਼ਲੀ ਜਦੋਂ ਵੀ ਮੈਂ ਯਾਦ ਕਰਦਾ ਕਿ ਅਸੀਂ ਲਾਸਟ ਲੀਗ ਮੈਚ ਜਿਹੜਾ ਸੀ ਪਾਕਿਸਤਾਨ ਦੇ ਨਾਲ ਸੀ, ਜੇ ਅਸੀਂ ਜਿੱਤਦੇ ਤਾਂ ਅਸੀਂ ਕੁਆਲੀਫਾਈ ਕਰਦੇ ਸੀ ਸੈਮੀਫਾਈਨਲ ਵਾਸਤੇ, ਅਤੇ ਬਹੁਤ ਜ਼ਿਆਦਾ ਪ੍ਰੈਸ਼ਰ ਸੀ ਜਦੋਂ ਵਿਲੇਜ 'ਚੋਂ ਬੱਸ ਤੱਕ ਜਾਂ ਉਸ ਤੋਂ ਬਾਅਦ ਗਰਾਊਂਡ ਤੱਕ ਰਹੇ ਹਾਂ ਤਾਂ ਬਹੁਤ ਜ਼ਿਆਦਾ ਪ੍ਰੈਸ਼ਰ ਰਿਹਾ। ਹਰ ਜਨ ਜਿਹੜੇ ਵੀ ਹਿੰਦੁਸਤਾਨੀ ਸੀ ਉਹ ਇਹੀ ਕਹਿੰਦਾ ਸੀ ਕਿ ਬਸ ਅੱਜ ਦਾ ਮੈਚ ਜਿੱਤ ਲਓ ਅਤੇ ਅਸੀਂ ਕਾਮਨਵੈਲਥ ਦੇ ਸਾਰੇ ਮੈਡਲ ਜਿੱਤ ਲਾਂਗੇ, ਅਤੇ ਇੰਨਾ ਜ਼ਿਆਦਾ ਪ੍ਰੈਸ਼ਰ ਸੀ ਅਤੇ ਰੱਬ ਨੇ ਸਾਥ ਦਿੱਤਾ ਅਤੇ ਅਸੀਂ ਸੈਵਨ ਟੂ ਬੀਟ ਕੀਤਾ ਸੀ ਪਾਕਿਸਤਾਨ ਨੂੰ, ਅਤੇ ਉਮੀਦ ਕਰਦੇ ਹਾਂ ਕਿ ਐਤਕੀ ਵਧੀਆ ਰਹੂਗਾ। ਹਾਂ, ਇਹ ਇੱਕ ਹੋਰ ਪਲੱਸ ਪੁਆਇੰਟ ਹੈ ਇਸ ਕਾਮਨਵੈਲਥ 'ਚ ਕਿ ਇੱਕ ਪਾਕਿਸਤਾਨ ਨਹੀਂ ਆ ਰਹੀ ਹੈ ਸਾਡੇ 'ਤੇ, ਇੱਕ ਪ੍ਰੈਸ਼ਰ ਕਿਤੇ ਨਾ ਕਿਤੇ ਘੱਟ ਗਿਆ।
ਓਵਰਆਲ ਜੇਕਰ ਟੀਮ ਦੇ ਕੰਬੀਨੇਸ਼ਨ ਦੀ ਗੱਲ ਕੀਤੀ ਜਾਏ, ਕਾਫੀ ਅੱਛਾ ਕੰਬੀਨੇਸ਼ਨ ਨਜ਼ਰ ਆਉਂਦਾ ਹੈ, ਚਾਹੇ ਫਾਰਵਰਡ ਖਿਡਾਰੀਆਂ ਦੀ ਗੱਲ ਕੀਤੀ ਜਾਏ, ਮਿਡਫੀਲਡ ਖਿਡਾਰੀਆਂ ਦੀ ਗੱਲ ਕੀਤੀ ਜਾਏ, ਡਿਫੈਂਡਰਸ ਦੀ ਗੱਲ ਕੀਤੀ ਜਾਏ, ਗੋਲਕੀਪਰ ਦੀ ਗੱਲ ਕੀਤੀ ਜਾਏ, ਲੱਗਦਾ ਕਿ ਅੱਛੇ ਮੋਡ ਵਿੱਚ ਨੇ ਤੇ ਬਹੁਤ ਸਹੀ ਟਾਈਮ ਤੇ ਐਸੀ ਪੀਕ ਪਰਫਾਰਮੈਂਸਸ ਦੇ ਰਹੇ ਜੋ ਵੱਡੇ ਟੂਰਨਾਮੈਂਟਸ ਤੋਂ ਪਹਿਲਾਂ ਜ਼ਰੂਰੀ ਹੁੰਦੀਆਂ।
ਮੈਨੂੰ ਜੇ ਮੈਂ ਆਪਣੇ ਹਿਸਾਬ ਨਾਲ ਕਹਾਂ, ਕਾਮਨਵੈਲਥ ਬਹੁਤ ਇੰਪੋਰਟੈਂਟ ਟੂਰਨਾਮੈਂਟ ਨਹੀਂ ਆ, ਕਿਉਂਕਿ ਇੱਕ ਮਹੀਨੇ ਬਾਅਦ ਏਸ਼ੀਅਨ games ਨੇ। ਜੇ ਅਸੀਂ ਜਿੱਤਦੇ ਹਾਂ ਏਸ਼ੀਅਨ games ਤੇ ਅਸੀਂ ਓਲੰਪਿਕ ਵਾਸਤੇ ਦੋ ਹਜ਼ਾਰ ਸੋਲਾਂ ਦੀ ਡਾਇਰੈਕਟ ਕੁਆਲੀਫਾਈ ਹੋ ਜਾਂਗੇ। ਕਾਮਨਵੈਲਥ ਦੇ ਵਿੱਚ ਜੇ ਸਾਡਾ ਵਧੀਆ ਪਰਫੋਰਮੈਂਸ ਆਉਂਦੀ ਆ ਤੇ ਅਸੀਂ ਏਸ਼ੀਅਨ ਗੇਮ 'ਚ ਆਪਣੇ ਪੂਰੇ ਕੌਨਫੀਡੈਂਸ ਨਾਲ ਜਾ ਸਕਦੇ ਹਾਂ, ਅਤੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਉਸ ਤਰੀਕੇ ਨਾਲ ਹੀ ਇੱਥੇ ਟੂਰਨਾਮੈਂਟ 'ਚ ਤਿਆਰੀ ਕਰਨੀ ਚਾਹੀਦੀ
ਦੋ ਹਜ਼ਾਰ ਦਸ ਦੇ ਕਾਮਨਵੈਲਥ games ਵਿੱਚ ਭਾਰਤੀ Hockey ਟੀਮ ਨੇ ਭਾਰਤ ਦੀ ਝੋਲੀ ਵਿੱਚ ਸਿਲਵਰ ਮੈਡਲ ਪਾਇਆ ਸੀ। ਇਸ ਵਾਰ ਕਿਹੜੇ ਪਦਕ ਦੀ ਉਮੀਦ ਕਰ ਰਹੇ ਹੋ ਤੁਸੀਂ?
ਹੈ। ਜਿਸ ਤਰੀਕੇ ਦੀ ਟੀਮ ਬਣੀ ਹੈ, ਇਹ ਤਾਂ ਜ਼ਰੂਰ ਹੈ ਕਿ ਮੈਡਲ ਆਊਗਾ, ਪਰ ਹਜੇ ਇਹ ਨਹੀਂ ਕਹਿ ਸਕਦੇ ਕਿ ਮੈਡਲ ਦਾ ਕਲਰ ਕਿਹੜਾ ਹੋਊਗਾ, ਕਿਉਂਕਿ ਹਜੇ ਤੱਕ ਕਾਮਨਵੈਲਥ ਗੇਮ ਸਿਰਫ ਆਸਟ੍ਰੇਲੀਆ ਹੀ ਜਿੱਤਦੀ ਆ ਰਹੀ ਹੈ, ਅਤੇ ਜੇ ਐਤਕੀ India ਦੀ ਟੀਮ ਜਿੱਤਦੀ ਆ ਤਾਂ ਮੈਨੂੰ ਲੱਗਦਾ ਕਿ ਇੱਕ ਨਵਾਂ ਇਤਿਹਾਸ India ਟੀਮ ਬਣਾਊਗੀ।
ਅੱਜ ਜਿਮੀ ਡਵਾਇਰ ਦੀ ਵੀ ਇੱਕ ਸਟੇਟਮੈਂਟ ਆਈ ਹੋਈ ਹੈ ਰਿਗਾਰਡਿੰਗ ਇੰਡੀਅਨ ਟੀਮ ਕਿ ਜੇ ਇੰਡੀਅਨ ਟੀਮ ਜਿੱਤਣਾ ਚਾਹੁੰਦੀ ਹੈ ਤਾਂ ਡਿਫੈਂਸਿਵ ਮੋਡ ਚੋਂ ਬਾਹਰ ਨਿਕਲਣ ਦੀ ਜ਼ਰੂਰਤ ਹੈ। ਲੱਗਦਾ ਕਿ ਡਿਫੈਂਸਿਵ ਮੋਡ ਚੋਂ ਬਾਹਰ ਨਿਕਲੇਗੀ ਟੀਮ India ਇਸ ਕਾਮਨਵੈਲਥ games ਦੇ ਵਿੱਚ?
ਨਹੀਂ, ਜੇ ਆਪਾਂ ਵਰਲਡ ਕੱਪ ਦੀ ਗੱਲ ਕੀਤੀ ਜਾਵੇ ਜਾਂ ਉਸ ਤੋਂ ਪਹਿਲਾਂ ਟੂਰਨਾਮੈਂਟ ਦੀ, ਤਾਂ ਅਸੀਂ ਡਿਫੈਂਸਿਵ ਨਹੀਂ ਖੇਡੇ। ਡਿਫੈਂਸ ਕਰਨਾ ਪਾਰਟ ਆਫ ਗੇਮ ਆ, ਬਹੁਤ ਇੰਪੋਰਟੈਂਟ ਪਾਰਟ ਆ, ਕਿਉਂਕਿ ਜੇ ਹਾਲੈਂਡ ਦੀ ਜਾਂ ਜਰਮਨ ਦੀ ਗੱਲ ਕੀਤੀ ਜਾਵੇ, ਓਲੰਪਿਕ games ਜਾਂ ਪਿਛਲਾ ਵਰਲਡ ਕੱਪ ਜਾਂ ਉਹ ਤੋਂ ਪਿਛਲੇ ਵਰਲਡ ਕੱਪ 'ਚ ਜਰਮਨ ਦੀ ਟੀਮ ਇੱਕ ਡਿਫੈਂਸ ਕਰਕੇ ਹੀ ਵਰਲਡ ਕੱਪ ਜਿੱਤੀ ਆ। ਅਤੇ ਜ਼ਰੂਰੀ ਨਹੀਂ ਸਾਨੂੰ ਜਿੰਮੀ ਡਾਇਰ ਦੇ ਸਟੇਟਮੈਂਟ ਨੂੰ ਇੰਨਾ ਗੌਰ ਨਾਲ ਨਹੀਂ ਚਾਹੀਦਾ ਕਿ ਸਾਨੂੰ ਆਪਣੀ ਗੇਮ ਜ਼ਰੂਰ ਖੇਡਣੀ ਚਾਹੀਦੀ
ਤੇ ਇੱਕ ਆਖਰੀ ਸਵਾਲ ਰਾਜਪਾਲ ਜੀ ਤੁਹਾਡੇ ਤੋਂ, ਕੀ ਉਮੀਦ ਕੀਤੀ ਜਾਏ? ਸਿਲਵਰ ਮੈਡਲ ਲਾਸਟ ਟਾਈਮ ਆਇਆ ਸੀ, ਕੀ ਗੋਲਡ ਦੀ ਉਮੀਦ ਕੀਤੀ ਜਾ ਸਕਦੀ ਹੈ? ਹਾਲਾਂਕਿ ਤੁਸੀਂ ਪਹਿਲਾਂ ਵੀ ਦੱਸ ਚੁੱਕੇ ਹੋ, ਪਰ ਫਿਰ ਵੀ ਉਤਸੁਕਤਾ ਇੰਨੀ ਹੁੰਦੀ ਹੈ ਇਹਨਾਂ games ਨੂੰ ਲੈ ਕੇ ਕਿ ਸਾਡੇ ਤੋਂ ਰਿਹਾ ਨਹੀਂ ਜਾਂਦਾ। ਜੇਕਰ ਇੱਕ ਮੈਡਲ ਦੇ ਕਲਰ ਦੀ ਗੱਲ ਕੀਤੀ ਜਾਏ, ਕਿਹੜਾ ਮੈਡਲ ਲੈ ਸਕਦੀ ਹੈ ਟੀਮ India?
ਹੈ। ਜੇ ਮੈਂ ਸਹੀ ਤਰੀਕੇ ਨਾਲ ਕਹਾਂ ਤਾਂ ਇਹਨਾਂ ਨੂੰ ਸਿਲਵਰ ਮੈਡਲ ਵਾਸਤੇ ਫਾਈਟ ਕਰਨੀ ਚਾਹੀਦੀ ਹੈ, ਕਿਉਂਕਿ ਸੈਮੀਫਾਈਨਲ ਬਹੁਤ ਇੰਪੋਰਟੈਂਟ ਮੈਚ ਹੋਊਗਾ, ਨਿਊਜ਼ੀਲੈਂਡ ਜਾਂ ਇੰਗਲੈਂਡ ਚੋਂ ਇੱਕ ਦੇ ਨਾਲ ਹੋਊਗਾ। ਜੇ ਅਸੀਂ ਉਹ ਜਿੱਤਦੇ ਹਾਂ ਤੇ ਦੂਸਰੇ ਸਾਈਡ 'ਤੇ ਡਿਪੈਂਡ ਕਰਦਾ ਹੈ ਕਿ ਆਸਟ੍ਰੇਲੀਆ ਜਿੱਤਦੀ ਹੈ ਕਿ ਹਾਰਦੀ ਆ, ਪਰ ਸੈਮੀਫਾਈਨਲ ਇੰਪੋਰਟੈਂਟ ਆ। ਉਸ ਤੋਂ ਬਾਅਦ ਲਾਸਟ ਦਿਨ ਸਾਨੂੰ ਕਲਰ ਬਾਰੇ ਸੋਚਣਾ ਚਾਹੀਦਾ ਕਿ ਕਿਹੜਾ ਕਲਰ ਅਸੀਂ ਮੈਡਲ ਦਾ ਲੈ ਕੇ ਆਉਣਾ।
ਇੱਕ ਹੋਰ ਸਵਾਲ ਜ਼ਿਹਨ 'ਚ ਆ ਗਿਆ, ਇੱਕ ਸੌ ਇੱਕ ਮੈਡਲ ਆਏ ਸੀ ਟੀਮ India ਦੇ ਦੋ ਹਜ਼ਾਰ ਦਸ ਦੇ ਕਾਮਨਵੈਲਥ games ਦੇ ਵਿੱਚ, ਸੈਕੰਡ ਪਲੇਸ ਹਾਸਿਲ ਕੀਤੀ ਸੀ ਦਿੱਲੀ ਦੇ ਕਾਮਨਵੈਲਥ games ਦੇ ਵਿੱਚ। ਹੁਣ ਉਮੀਦਾਂ ਉਨੀਆਂ ਹੀ ਲਗਾਈਆਂ ਜਾ ਰਹੀਆਂ, ਬਲਕਿ ਕਿਹਾ ਜਾਏ ਕਿ ਉਸ ਤੋਂ ਵੀ ਵੱਧ ਲਗਾਈਆਂ ਜਾ ਰਹੀਆਂ। ਤੁਹਾਨੂੰ ਕੀ ਉਮੀਦਾਂ ਨੇ ਓਵਰਆਲ ਭਾਰਤੀ ਕੰਟਿੰਜੈਂਟ ਤੋਂ ਕਿ ਕੀ ਕਰਿਸ਼ਮਾ ਕਰਕੇ ਦਿਖਾਉਣਗੇ ਭਾਰਤੀ ਖਿਡਾਰੀ ਇਹਨਾਂ ਕਾਮਨਵੈਲਥ games ਵਿੱਚ?
ਜੇ ਪਿਛਲੇ ਕਾਮਨਵੈਲਥ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੌ ਇੱਕ ਮੈਡਲ ਆਏ ਸੀ, ਅਤੇ ਐਤਕੀ ਇੱਕ ਸੌ ਇੱਕ ਮੈਡਲ ਨਹੀਂ ਆਉਣਗੇ ਜੇ ਮੈਂ ਸਹੀ ਤਰੀਕੇ ਨਾਲ ਕਹੂੰ, ਪਰ ਇਹ ਜ਼ਰੂਰ ਹੋਊਗਾ ਕਿ ਗੋਲਡ ਮੈਡਲ ਦੀ ਜਿਹੜੀ ਤਾਦਾਦ ਉਹ ਵੱਧ ਜਾਊ, ਗਿਣਤੀ ਉਹ ਵੱਧ ਜਾਊਗੀ, ਕਿਉਂਕਿ ਸਾਇਨਾ ਨਹਿਵਾਲ ਨਹੀਂ ਜਾ ਰਹੀ ਆ, ਅਸੀਂ ਇੱਕ ਮੈਡਲ ਉਹ ਕੱਟ ਸਕਦੇ ਹਾਂ।
ਗਿਣਤੀ ਉਹ ਵੱਧ ਸਕਦੀ। ਬਿਲਕੁਲ ਬਿਲਕੁਲ
ਕੁਛ ਸ਼ੂਟਿੰਗ ਦੇ ਵਿੱਚ ਰੂਲ ਚੇਂਜ ਹੋ ਗਏ, ਅਸੀਂ ਉਹ ਮੈਡਲ ਕੱਟ ਸਕਦੇ ਹਾਂ। ਪਰ ਇਹਨਾਂ ਨੂੰ ਐਤਕੀ ਜ਼ਿਆਦਾ ਫੋਕਸ ਕਰਨਾ ਚਾਹੀਦਾ ਕਿ ਅਸੀਂ ਗੋਲਡ ਮੈਡਲ ਦੀ ਗਿਣਤੀ ਵਧਾਈਏ, ਅਤੇ ਮੈਨੂੰ ਲੱਗਦਾ ਕਿ ਗੋਲਡ ਮੈਡਲ ਦੀ ਗਿਣਤੀ ਜੇ ਵੱਧ ਗਈ ਤਾਂ ਸਾਡੀ ਉਹੀ ਪਰਫੋਰਮੈਂਸ ਵਧੀਆ ਮੰਨੀ ਜਾਊਗੀ।
ਰਾਜਪਾਲ ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੇ ਤੁਹਾਡੀ ਤਰ੍ਹਾਂ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਮੈਡਲ ਜਿੱਤਣ, ਚਾਹੇ ਗੋਲਡ ਹੋਵੇ, ਚਾਹੇ ਸਿਲਵਰ ਹੋਵੇ, ਚਾਹੇ ਹੋਵੇ ਬ੍ਰੌਂਜ਼, ਪਰ ਟੀਮ India ਦੇ ਖਿਡਾਰੀ ਕਮਾਲ ਕਰਕੇ ਆਉਣ ਕਾਮਨਵੈਲਥ games ਦੇ ਵਿੱਚ। ਸਾਡੇ ਨਾਲ ਗੱਲ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।
ਤਾਂ ਇਹ ਸੀ ਭਾਰਤੀ Hockey ਟੀਮ ਦੇ ਸਾਬਕਾ ਕਪਤਾਨ ਰਾਜਪਾਲ ਸਿੰਘ, ਤੇ ਜਿੱਥੇ ਰਾਜਪਾਲ ਸਿੰਘ ਦਾ ਕਹਿਣਾ ਹੈ ਕਿ ਭਾਰਤੀ Hockey ਟੀਮ ਚੰਗਾ ਪ੍ਰਦਰਸ਼ਨ ਕਰਕੇ ਦਿਖਾਏਗੀ ਕਾਮਨਵੈਲਥ games ਦੇ ਵਿੱਚ, ਉੱਥੇ ਉਹਨਾਂ ਨੇ ਭਾਰਤੀ ਕੰਟਿੰਜੈਂਟ ਤੋਂ ਵੀ ਚੰਗੇ ਪ੍ਰਦਰਸ਼ਨ ਦੀ ਉਮੀਦ ਜਤਾਈ ਹੈ। Parvez Sandhu, A B P news, Mohali.